ਅੱਜ ਸਵੇਰੇ ਸਾਨੂੰ ਇਨਫਾਰਮੇਸ਼ਨ ਆਈ ਕਿ ਪਿੰਡ ਗੁਜਰਾں ਦੇ ਵਿੱਚ ਚਾਰ ਵਿਅਕਤੀਆਂ ਦੀ ਜਿਹੜੀ ਹੈ ਅਨੈਚੁਰਲ ਡੈਥ ਅਚਨੇ ਮੌਤ ਹੋਈਆਂ ਦੇਖੀਆਂ ਮੌਕੇ ਤੇ ਅਸੀਂ ਟੀਮਸ ਭੇਜੀਆਂ ਤੇ ਨਾਲ ਹੀ ਅਸੀਂ ਜਿਹੜਾ ਹੈਗਾ ਇੱਕ ਹਾਈ ਐਮਪਾਵਰਡ ਕਮੇਟੀ ਜਾਂਚ ਕਮੇਟੀ ਨਾਲ ਦੇ ਨਾਲ ਹੀ ਐਸਟੈਬਿਸ਼ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਫੈਕਟਰੀ ਦੇ ਕੀ ਕੁ ਸਿਗਾ ਕੀ ਕਾਰਨ ਸੀਗੇ ਤੇ ਸਾਰੇ ਫੈਕਟਸ ਜਿਹੜੇ ਨੇ ਇਹ ਕਮੇਟੀ ਬਹਤਰ ਹੰਡਿਆਂ ਦੇ ਵਿੱਚ सौंपेगी इस कमेटी चेयरमैन डी एस पी जब मैंबा मैं ई टीओ आबकारी जड़बा के बेसिकली हैल्थ डिपार्टमेंट एक्साइज डिपार्टमेंट पुलिस एडमिनिस्ट्रेशन सिविल एडमिनिस्ट्रेशन सारे हर पक्षों जो है इस रिपोर्ट को मुकम्मल करके बहत्तर घंटे कमेटी रिपोर्ट सौंपेगी उस दे बेसिस पे सारी कार्रवाई जी है किस किस तरह जिड़ी भी रिस्पोंसिबल बंदे ने उन्हें जिम्मेवारी फिक्स की जाती है इस तो अलावा क्योंकि इस तरह की जी चार व्यक्तियों की गैर कदर की मौत हुई है असी होर भी टीम बनाई है कि डोर टू डोर सर्वे कर रही है इस वेले पिंड जी टीम हैग सि सर्जन ऑफिस जिला प्रोग्राम ऑफिस डी डी पी ओ ऑफिस रेवन्यू डिपार्टमेंट से पुलिस डिपार्टमेंट सारिया की क्रॉस मैमरी टीम बनी है जिड़ी पिंड जा जाके हर पास जो है हर घर के भी सर्वे करिए कि जेकर कोई सिमटम सिलता है या कोई होर व्यक्ति जो तबियत ख़राब है या इस तरह के सिमटम्स ने वह तुरंत ही जड़ा आइडेंटिफाई करके उन्होंने रईट ट्रीटमेंट राइट मूवमेंट के राइट प्लेस दिता जाए इस करके असी जी है कोई होर अणसुखावी घटना ना वापरे ਇਸ ਕਰਕੇ ਅਸੀਂ ਬੀ ਰਿਪੋਰਟਾਂ ਹੋਈਆਂ ਹੈਗੀਆਂ ਕੀ ਕੁਝ ਕਾਰਵਾਈ ਹੋਈ ਹੈ ਤਫਤੀਸ਼ ਦੇ ਵਿੱਚ ਕੀ ਕੀਤਾ ਮੈਂ ਰਿਕੁਐਸਟ ਕਰਦਾ ਐਸਐਸਪੀ ਸਾਹਿਬ ਨੂੰ ਉਹ ਤੁਹਾਨੂੰ ਮਿਲਦਾ ਹੈ ਜਿਹੜਾ ਇੱਕ ਸ਼ਰਾਬ ਜਿਹੜੀ ਉਹਨਾਂ ਦੇ ਘਰ ਤੋਂ ਮਿਲੀ ਸੀਗੀ ਤਾਂ ਉਹ ਪੰਜਾਬ ਦਾ ਹੀ ਬ੍ਰਾਂਡ ਹੈਗਾ ਦੇਸੀ ਸ਼ਰਾਬ ਸੀਗੀ ਤਾਂ ਕੀ ਲੱਗਦਾ ਕਿ ਸ਼ਰਾਬ ਨਕਲੀ ਸੀ ਜਾਂ ਕਿਸ ਤਰ੍ਹਾਂ ਦਾ ਹੁਣ ਇੱਕ ਜਾਂਚ ਦੇ ਵਿੱਚ ਕੀ ਸਾਹਮਣੇ ਆਇਆਗਾ ਵੀ ਇਸ ਚੀਜ਼ ਦੇ ਨਾਲ ਜਿਹੜੀ ਘਟਨਾ ਹੋਈ ਹੈਗੀ ਜਿਵੇਂ ਕਿ ਐਸਐਸਪੀ ਨੇ ਦੱਸਿਆ ਕਿ ਜੋ ਇਹਨਾਂ ਨੇ ਹਾਈ ਪਾਵਰਡ ਕਮੇਟੀ ਬਣਾਈ ਹੈ ਫੈਕਟ ਫਾਈਂਡਿੰਗ ਰਿਪੋਰਟ ਦੇ ਵਿੱਚ ਉਸ ਦੇ ਵਿੱਚ ਉਹਨਾਂ ਨੇ ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਦੇ ਅਫੀਸ਼ਰ ਨੂੰ ਵੀ ਇਨਵੋ ਤੇ ਜਿਹੜੀ ਤੁਸੀਂ ਦੱਸ ਰਹੇ ਹੋ ਕਿ ਉਹ ਬੋਟਲ ਬਰਾਮਦ ਹੋਈ ਹੈ ਉਸ ਨੂੰ ਵੀ ਅਸੀਂ ਇਹ ਦੇਖ ਰਹੇ ਹਾਂ ਕਿ ਕੀ ਬੈਚ ਨੰਬਰ ਹੈ ਕਿ ਉਸ ਦੇ ਤਹੇ ਤੇ ਚੀਜ਼ ਆਪ ਰਹੀ ਹੈ ਜਾਂ ਫਿਰ ਇਸ ਦਾ ਕੋਈ ਹੋਰ ਕਾਰਨ ਹੈਗਾ ਜਾਂ ਫਿਰ ਕੋਈ ਮਿਕਸਿੰਗ ਹੋਈ ਹੈ ਤੇ ਇਸ ਲਈ ਉਸ ਦੀ ਕੋਹ ਨਾਲ ਤਫਤੀਸ਼ ਕਰਨ ਲਈ ਨਾ ਹੀ ਸਿਰਫ ਸੈਂਪਲਿੰਗ ਹੋਗੀ ਬਟੂ ਡਿਪਾਰਟਮੈਂਟ ਦੇ ਕੰਸਰਨਡ ਅਫੀਸ਼ਰ ਉਹ ਵੀ ਇਸ ਦਾ ਫਾਲੋਅ ਅਪ ਕਰਾ ਰਹੇ ਹੈਗੇ ਸਾਡੇ ਨਾਲ ਮਿਲ ਕੇ ਇੱਕ ਜੁਆਇੰਟ ਕਮੇਟੀ ਬਣੇਗੀ ਬੇਸਿਕਲੀ ਪੋਸਟਮਾਰਟਮ ਵੀ ਇਸ ਵੇਲੇ ਚੱਲ ਰਿਹਾ ਹੈ ਜੇ ਐਗਜ਼ੈਕਟ ਕੌਜ਼ ਆਫ ਡੈਥ ਵੀ ਸਮਝ ਆ ਸਕ ਜੂਗਾ ਚੇਕਰ ਕਿਸ ਤਰ੍ਹਾਂ ਦੀ ਮਿਕਸਿੰਗ ਦਾ ਵੀ ਜਿਹੜਾ ਹਾਦਸਾ ਹੈਗਾ ਉਹਨੂੰ ਵੀ ਦੇਖ ਲੈਣਗੇ ਸਰ ਪਿੰਡਾਂ ਦੇ ਦੋ ਪਿੰਡਾਂ ਦੇ ਲੋਕ ਸੁਣਾ ਰਹੇ ਨੇ ਕਿ ਜਿਹੜੀ ਸਰਾਬ ਹੈ ਕਾਫੀ ਲੰਬੇ ਸਮੇਂ ਤੋਂ ਇੱਥੇ ਇਸੇ ਤਰ੍ਹਾਂ ਵਿਕ ਰਹੀ ਆ ਤੇ ਪਿੰਡ ਜਿਹੜੇ ਪਿੰਡ ਦੇ ਲੋਕ ਨੇ ਉਹ ਡਰਦੇ ਨੇ ਕਿ ਜੇ ਅਸੀਂ ਨਾਮ ਲੈਨੇ ਆ ਤਾਂ ਸਾਡੇ ਪਿੱਛੇ ਜਿਹੜੇ ਲੋਕ ਨੇ ਪੈਂਦੇ ਆ ਇਹ ਜਿਹੜਾ ਤੁਸੀਂ ਦੱਸਿਆ ਕਿ ਪਹਿਲਾਂ ਸ਼ਿਕਾਇਤ ਆਈ ਹੈ ਇਸ ਪਿੰਡ ਵਿੱਚੋਂ ਸ਼ਰਾਬ ਵੇਚਦੇ ਬਾਰੇ ਤੇ ਇਹ ਮੰਨ ਲਈ ਉਸ ਮਨੀ ਦੇ ਚਲਾਫ ਸ਼ਿਕਾਇਤ ਪਹਿਲਾਂ ਆਈ ਸੀ ਤੇ ਉਸ ਦੇ ਤਹਿਤ ਹੀ ਮੰndi ਕਾਰਵਾਈ ਕਰਦੇ ਹੋਏ ਉਸ ਦੇ ਖਿਲਾਫ ਪਹਿਲੇ ਮਹੀਨੇ ਜਨਵਰੀ ਦੇ ਵਿੱਚ ਐਫਆਈਆਰ ਦਰਜ ਕੀਤੀ ਗਈ ਸੀ ਜੋ ਹੁਣੇ ਹੀ ਪਿਛਲੇ ਹਫਤੇ ਹਿੰਦੂ ਕੋਰਟ ਕੀਤਾ ਗਿਆ ਉਸ ਦੇ ਖਿਲਾਫ ਚਲਾਨ ਤੇ ਉਹ ਜਿਹੜਾ ਦੋਸ਼ੀ ਹੈ ਉਸ ਤੇ ਮੰndi ਕਾਰਵਾਈ ਉਸ ਚਲਾਨ ਦੇ ਤਹਿਤ ਉਸ ਐਫਆਈਆਰ ਤਹਿਤ ਵੀ ਹੋਈ ਹੈ ਤੇ ਹੁਣ ਵੀ ਹੋਗੀ ਸਰ ਜੀ ਦਾ ਦੋ ਨਾਮ ਸਾਹਮਣੇ ਆਏ ਨੇ ਸਰ ਇਹਨਾਂ ਦਾ ਮਤਲਬ ਕੀ ਲਿੰਕ ਪਾਇਆ ਗਿਆ ਕੀ ਇਹ ਸ਼ਰਾਬ ਵੇਚਦੇ ਸੀ ਜਾਂ ਮੁੱਢਲੀ ਜਾਂਚ ਦੇ ਵਿੱਚ ਜੋ ਹਾਲੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਦੋਂ ਹੁਣੇ ਹੀ ਐਪ੍ਰੀਹੈਂਡ ਕੀਤਾ ਹੈ ਅਰੈਸਟ ਕੀਤਾ ਹੈਗਾ ਮੁਕਤੋਸ਼ੀ ਨੂੰ ਤੇ ਉਸ ਤੋਂ ਹੁਣੇ ਪੁੱਛ ਕੇ ਚੱਲ ਰਹੀ ਹੈ ਤੇ ਉਹ ਇਹੀ ਗੱਲ ਚੱਲਿਆ ਹੈਗਾ ਕਿ ਇਹ ਇਸ ਨੂੰ ਲੈ ਕੇ ਆਏ ਸੀ ਹੁਣ ਇਹਨਾਂ ਨੇ ਇਹ ਕਿੱਥੋਂ ਲਿਆਏ ਤੇ ਇਹਨਾਂ ਨੇ ਕੀ ਕੀਤਾ ਕੀ ਇਹਨਾਂ ਦੀ ਮੋਡਸ ਆਪਰੇਂਡਾਈ ਸੀ ਇਸ ਮਸਲੇ ਦੇ ਵਿੱਚ ਉਸ ਦੇ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ ਸਰ ਮੌਂਟਰੀਸ ਨੂੰ ਪਹਿਲਾਂ ਕਿੰਨੀ ਵਾਰ ਫੜਿਆ ਜਾ ਚੁੱਕਿਆ ਇਸ ਦੇ ਖਿਲਾਫ ਜੋ ਸੀ ਕੇਸ ਫਾਇਲ ਹੋਈ ਸੀ ਉਸ ਦੇ ਵਿੱਚ ਇਸ ਨੂੰ ਫੜਿਆ ਗਿਆ ਸੀ ਤੇ ਹੁਣ ਉਹਦਾ ਚਲਾਨ ਜਿਵੇਂ ਤੁਹਾਨੂੰ ਦੱਸਿਆ ਉਹ ਟੂ ਕੋਡ ਰੈਂਡ ਸਰ ਟੋਟਲ ਕਿੰਨੇ ਲੋਕ ਜਿਹੜੇ ਇਸ ਦੇ ਪੀੜਤ ਹੋਏ ਸੀ ਜਿਹੜੇ ਜਮਚਾਰ ਦੀ ਡੈਥ ਹੋ ਚੁੱਕੀ ਹੈ ਕਿੰਨੇ ਹਨ ਹਜੇ ਹਸਪੀਟਲ ਵਿੱਚ ਜਾਂ ਹੋਰ ਵੀ ਸੀ ਜਾਂ ਕਿਸ ਤਰ੍ਹਾਂ ਦੀ ਕੰਡੀਸ਼ਨ ਹੋਂ ਤੁਹਾਡੇ ਲਈ ਫੋਲਰ ਐਜ਼ ਆਫ ਨਾਓ 4 ਹੀ ਡੈਥ ਜਿਵੇਂ ਤੁਸੀਂ ਸਰ ਨੂੰ ਪਤਾ ਹੈ ਜੀ ਤੇ ਜਿਹੜੇ ਦੇ ਉਹ ਆਊਟ ਆਫ ਡੇਂਜਰ ਦੱਸੇ ਜਾ ਰਹੇ ਨੇ ਉਹਨਾਂ ਦਾ ਟ੍ਰੀਟਮੈਂਟ ਜਿਹੜਾ ਹੈਗਾ ਚੱਲ ਰਿਹਾ ਹੈ ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਸੀਂ ਜਿਹੜੀ ਹੈਗੀ ਮਲਟੀ ਮੈਂਬਰ ਡੋਰ ਡੋਰ ਕਮੇਟੀ ਬਣਾਈ ਹੈ ਉਹ ਵੀ ਅਸੀਂ ਐਪਰੀਹੈਂਡ ਕਰ ਰਹੇ ਹਾਂ ਕਿ ਜਿਹੜਾ ਹੈਗਾ ਮੌਕੇ ਤੇ ਹੀ ਜੇਕਰ ਕੋਈ ਇਸ ਤਰ੍ਹਾਂ ਦੀ ਘਟਨਾ ਕਿੱਦੀ ਹੈ ਜਾਂ ਕੋਈ ਪੇਸ਼ੈਂਟ ਮਿਲਦਾ ਹੈ ਤੇ ਮੌਕੇ ਤੇ ਹੀ ਉਹਦਾ ਸਮਾਧਾਨ ਹੋਵੇ ਜੇਕਰ ਲੋੜ ਪੈਗੀ ਤਾਂ ਫਿਰ ਬਣਦੀ ਜਿਹੜੀ ਮੈਡੀਕਲ ਫੈਸਿਲਿਟੀ ਅਸੀਂ ਪੂਰੀ ਅਸਿਸਟ ਕਰਾਂ ਤੇ ਜਿਹੜੇ ਦੋ ਬੰਦੇ ਫਰੇ ਨੇ ਜੀ ਇਹ ਦਾਰੂ ਇੰਨਾ ਨਹੀਂ ਕਿ ਤੁਸੀਂ ਇਹਨਾਂ ਨੂੰ ਮਰਨ ਆ ਦੇਣਾ ਜੋ ਸਾਈਡਲੀ ਮੁੱਢਲੀ ਤਫਤੀਸ਼ ਹੋਇਆ ਤਾਂ ਜੋ ਇਨਫੋਰਮੇਸ਼ਨ ਮਿਲੀ ਹੈ ਜੀ ਉਸ ਦੇ ਵਿੱਚ ਇਹਨਾਂ ਦੋਨਾਂ ਬੰਦਿਆਂ ਦਾ ਹੀ ਨਾਮ ਆ ਰਿਹਾ ਸੀ ਜੀ ਇਨਫੈਕਟ 메ਨ ਨਾਮ ਮੰਤਰੀ ਤੋਂ ਜ਼ਿੰਮੇਦਾਰੀ ਆ ਰਹੀ ਸੀ ਜਿਹੜਾ ਇਹ ਸੁੰਦਰ ਸੁਖੀ ਹੈਗਾ ਇਸ ਦਾ ਨਾਮ ਇਹ ਆਇਆ ਹੈਗਾ ਕਿ ਇਹ ਦਾ ਅਸੋਸੀਏਟ ਹੈਗਾ ਉਹ ਅਸੋਸੀਏਟ ਹੈ ਉਹਦੀ ਕੀ ਇਨਵੋਲਵਮੈਂਟ ਹੈ ਉਹ ਹੁਣ ਤਫਤੀਸ਼ ਦੌਰਾਨ ਵਿਚਾਈ ਗਈ ਲੇਕਿਨ ਦੋਵੇਂ ਦੋਸ਼ੀ ਜਿਨ੍ਹਾਂ ਦਾ ਨਾਮ ਆਇਆ ਉਹਨੂੰ ਐਪਰੀਹੈਂਡ ਕਰ ਲਿਆ ਇਤੋ ਐਫ ਆਰ ਦੋਨਾਂ ਦੇ ਜੀ ਸਦਾ ਖਰਾਬ ਕਿਸੇ ਸਾਹਮਣੇ ਹਮਨੇ ਸਾਰਾ ਬਾਤਕਾ ਦੱਸਿਆ ਉਸ ਦਿਨ ਤਹਿ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਤੁਰੰਤ ਪੁਲਿਸ ਟੀਮਾਂ ਅ ਬੋਗਾਂਬਲਾ ਅਜ਼ਦਾਰ ਕਰਕੇ ਇਹ ਇੱਕ ਐਫਆਈਆਰ ਰਜਿਸਟਰ ਕੀਤੀ ਮਰਡਰ ਸੈਕਸ਼ਨ 302 ਦੇ ਤਹਿਤ ਤੇ ਉਸ ਦੇ ਵਿੱਚ ਤਫਤੀਸ਼ ਕਰਦੇ ਹੋਏ ਸਾਨੂੰ ਪਹਿਲਾਂ ਸੁਬਿੰਦਰ ਸਿੰਘ ਉਰਫ ਸੁਖੀ ਅ ਦਾ ਨੂੰ ਅਸੀਂ ਐਬ੍ਰੇਡ ਕੀਤਾ ਜਿਸ ਦਾ ਇਸ ਦੇ ਵਿੱਚ ਰੋਲ ਦੱਸਿਆ ਜਾ ਰਿਹਾ ਸੀ ਉਸ ਤੇ ਫਿਰ ਪਤਾ ਚੱਲਿਆ ਕਿ ਕੇਸ ਦਾ ਮੁੱਖ ਦੋਸ਼ੀ ਜੋ ਇਸ ਸਾਰੇ ਵਾਕਿਆ ਦਾ ਸੀ ਉਹ ਸੀਗਾ ਮਨਪ੍ਰੀਤ ਸਿੰਘ ਉਰਫ ਮਨੀ ਇਹ ਰੋਮੇ ਗੁਜਰਾਪਟ ਦੇ ਰਹਿਣ ਵਾਲੇ ਨੇ ਤੇ ਮੋਨੇ ਇਸ ਕਾਨਫਰੈਂਸ ਤੋਂ ਕੁਝ ਸਮਾਂ ਪਹਿਲਾਂ ਹੀ ਮਨਪ੍ਰੀਤ ਸਿੰਘ ਉਰਫ ਮਨੀ ਦੀ ਅਰੈਸਟ ਹੋ ਚੁੱਕਿਆ ਹੈ ਤੇ ਹੁਣ ਅਸੀਂ ਅੱਗੇ ਦੀ ਡੂੰਘੀ ਤਫਤੀਸ਼ ਕਰ ਰਹੇ ਹਾਂ ਕੁਝ-ਕੁਝ ਕਰ ਰਹੇ ਹਾਂ ਪੇਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਸਾਰਾ ਵਾਕਿਆ ਕਿਵੇਂ ਵਾਪਰਿਆ ਟੀਓਸ ਵੀ ਬਹੁਤ ਬੈਕਵਰਡ ਤੇ ਫਾਰਵਰਡ ਦੀ ਗਿਜਿਜ ਵਿੱਚ ਤੇ ਇਸ ਨੂੰ ਕੋ ਨਾਲ ਅਸੀਂ ਤਫਤੀਸ਼ ਕਰਕੇ ਦੋਸ਼ੀਆਂ ਨੂੰ ਬੰਦੀ ਸਦਾ ਦਬਾਉਂਗੇ ਧੰਨਵਾਦ ਸਰ ਕਿ ਉਹੀ ਸ਼ਰਾਬ ਸੀ ਕਿ ਉਹਨਾਂ ਨੇ ਉਹ ਕਿਤੇ ਮਿਕਸ ਕੀਤੀ ਇਹ ਕੀ ਹਨਾ ਨੇ ਕਿਤੇ ਹੋਰ ਉਸ ਦੇ ਵਰਤੋਂ ਕਰਦੇ ਹੋਏ ਕੋਈ ਹੋਰ ਸ਼ਰਾਬ ਦਾ ਬ੍ਰੈਂਡ ਸੀ ਉਸ ਦੇ ਬਾਰੇ ਵੀ ਅਸੀਂ ਤਫ਼ਤੀਸ਼ ਕਰਾਂਗੇ ਕਿਉਂਕਿ ਅਕਿਊਜ਼ਟ ਅਰੈਸਟ ਹੋ ਗਏ ਆ ਸਰ ਜਿਹੜਾ ਡਿਲੀਵਰੀ ਕਰਦਾ ਸੀਗਾ ਜਿਹੜੇ ਦੇ ਖਿਲਾਫ ਮਾਮਲਾ ਦਰਜ ਹੋਇਆ ਹੈਗਾ ਕਿ ਉਹ ਹੋਮ ਡਿਲੀਵਰੀ ਕਰਦਾ ਸੀ ਜਾਂ ਲੋਕ ਉਸ ਤੋਂ ਲੈ ਕੇ ਆਉਂਦੇ ਸੀਗੇ ਸ਼ਰਾਬ ਨਹੀਂ ਐਜ਼ ਆਫ ਨਾਓ ਇਹ ਗੱਲ ਹਲੇ ਤਫ਼ਤੀਸ਼ ਦੇ ਚੱਕੇ ਆਣੀ ਹੈ ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਹੁਣੇ ਹੀ ਐਪਰੀਹੈਂਟ ਹੋਇਆ ਹੈ ਬਸ ਇਸ ਕਾਨਫਰੈਂਸ ਤੋਂ ਕੁਝ ਟਾਈਮ ਬੱਲੇ ਹੈ ਤੇ ਉਸ ਦੇ ਵਿੱਚ ਇਹ ਜ਼ਰੂਰ ਹੈਗਾ ਕਿ ਇਹ ਬੰਦੇ ਨੇ ਇਸ ਦੇ ਘਰੋਂ ਜਿਹੜੀ ਉਹ ਬਰਾਬਰੀ ਹੋਈ ਹੈ ਇਸ ਤੋਂ ਕੀ ਹੋਇਆ ਇਸ ਦੇ ਉੱਪਰ ਕੁਝ ਹੋਰ ਵੀ ਐਜੀ ਕੁਆਂਟੀਟੀ ਪਈ ਹੈ ਉਹ ਅਸੀਂ ਉਸ ਦੇ ਬਾਰੇ ਵੀ ਹੁਣ ਪੂਰੀ ਤਫ਼ਤੀਸ਼ ਕਰਾਂਗੇ ਅਜਿਹੇ ਤਰ੍ਹਾਂ ਦੇ ਵਿੱਚ ਸ਼ਰਾਬ ਦਾ ਦਰੂਹ ਵਿਕਰੀ ਤੇ ਕਿਉਂ ਨਹੀਂ ਹੁਣ ਤੱਕ ਠੱਲ ਪਈ ਜੇ ਸੰਗਰੂਰ ਚ ਵੀ ਸ਼ਰਾਬ ਵਿਕਰੀ ਹੈ ਜੇ ਦਰੂਹ ਘਰਾਂ ਦੇ ਵਿੱਚ ਲੋਕ ਵੇਚ ਰਹੇ ਨੇ ਪੰਜਾਬ ਮਾਰਕਾ ਪਹਿਲਾਂ ਹਰਿਆਣਾ ਮਾਰਕਾ ਵਿਕਦੀ ਕਿਉਂ ਨਹੀਂ ਹੁਣ ਤੱਕ ਕੰਟਰੋਲ ਕਰ ਸਕੀ ਜਿੱਥੇ ਸਾਨੂੰ ਇਨਫੋਰਮੇਸ਼ਨ ਆਈ ਤੇ ਉਥੇ ਐਫਆਈਆਰ ਹੋਈ ਹੈ ਜਿੱਥੇ ਹੋ ਰਹੀ ਹੈਗੀ ਅਸੀਂ ਪੂਰੀ ਸਖਤ ਕਾਰਵਾਈ ਕਰਾਂਗੇ ਇਹ ਕੋਈ ਇਸ ਦਾ ਵਿੱਚ ਦੋ ਰਾਏ ਨਹੀਂ ਸਸ ਪਰਵਾਹ ਨਹੀਂ ਅਸੀਂ ਵੀ ਗੱਲ ਕੀਤੀ ਹੈ ਜਿਹੜਾ ਮਨੀ ਹੈ ਮਨੀ ਦੇ ਉੱਤੇ ਅਖਰੀ ਪਹਿਲਾਂ ਵੀ ਹੋਈ ਵੀ ਹੈ ਪਰ ਹੁਣ ਚਾਰ ਮੌਤਾਂ ਤੋਂ ਬਾਅਦ ਐਕਸ਼ਨ ਲਿਆ ਗਿਆ ਇਹਦਾ ਕਾਰਨ ਐਫ ਆਈ ਆਰ ਜਿਹੜੀ ਉਸ ਤੋਂ ਰਿਕਵਰੀ ਹੋਈ ਉਸ ਦੇ ਤਹਿਤ ਹੋਈ ਹੁਣ ਜਿਹੜੀ ਮੌਤ ਹੋਈ ਹੈ ਉਸ ਦੇ ਤਹਿਤ ਰਿਕਵਰੀ ਉਸ ਦੇ ਤਹਿਤ ਉਸ ਤੇ ਐਕਸ਼ਨ ਹੋਏਗਾ ਜਿਹੜੀ ਅਫੈਂਸ ਸੀ ਉਸ ਦੇ ਤਹਿਤ ਉਸ ਤੇ ਐਕਸ਼ਨ ਹੋਊਗਾ ਇਹ ਪਹਿਲੇ ਵੀ ਹੋਇਆ ਸੀ ਤੇ ਹੁਣ ਵੀ ਹੋਊਗਾ ਜਿਹੜੀ ਹੋਈ ਹੈ ਜੀ ਮਨੀ ਦੇ ਤੋਂ ਨਹੀਂ ਹੁਣ ਉਹ ਚੱਲ ਰਿਹਾ ਜੀ ਅੰਡਰਗੋਇੰਗ ਪ੍ਰੋਸੈਸ ਸਰ ਮੌਤਾਂ ਪਿੰਡ ਚ ਹੀ ਹੋ ਗਈਆਂ ਸੀ ਹਸਪੀਟਲ ਜਾ ਕੇ ਪਿੰਡ ਵਿੱਚ ਹੋਈ ਸਰ ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ ਲਈ ਕੋਈ ਮੁਆਵਜ਼ੇ ਦਾ ਐਲਾਨ ਕਿਉਂਕਿ ਉਹਨਾਂ ਨੇ ਦੱਸਿਆ ਕਿ ਉਹੀ ਜਿਹੜੇ ਲੋਕ ਸੀਗੇ ਉਸ ਘਰ ਦਾ ਰੋਜ਼ੀ ਰੋਟੀ ਚਲਾਉਂਦੇ ਸੀਗੇ ਤਾਂ ਉਹਨਾਂ ਚਾਰਾਂ ਦੀ ਮੌਤ ਹੋਈ ਹੈ ਤਾਂ ਕੋਈ ਮੁਆਵਜ਼ੇ ਦਾ ਐਲਾਨ ਹੋਇਆ ਉਹ ਤਾਂ ਸਾਰੇ ਭਰਾ ਨੇ ਜੀ ਜੁੜ ਗਏ ਜੁੜਵਾ ਸੀ ਉਹ ਅਸੀਂ ਨਾ ਟੈਕ ਅਪ ਕਰ ਰਹੇ ਹਾਂ ਐਂਡ ਵੀ ਵਿਲ ਇਨਫੋਰਮ ਯੂ ਜਿਹੜੀ ਵੀ ਹੁਣ ਅੱਗੇ ਤਫ਼ਤੀਸ਼ ਦੇ ਮਤਲਬ